ਸਤਿ ਸ਼੍ਰੀ ਅਕਾਲ ਫਰੈਂਡਸ, welcome ਮੇਰੇ ਨਵੇਂ ਬਲੌਗ ਦੇ ਵਿੱਚ। ਸਵੇਰ ਦੇ ਵੱਜ ਚੁੱਕੇ ਆ 8:30 ਤੇ ਆਪਾਂ ਹੁਣੇ ਚਾਹ ਪਾਣੀ ਪੀ ਕੇ ਹੋਏ ਆ ਫ੍ਰੀ। ਤੇ ਰਾਤੀ ਕਾਫੀ ਲੇਟ ਹੋ ਜਾਂਦਾ ਸੌਂਦੇ ਸੌਂਦੇ। ਤੇ ਹੁਣ ਕਰਦੇ ਆ ਘਰ ਦੇ ਕੰਮ ਕਾਰ। ਕੰਮ ਕਾਰ ਅੱਜ ਕੁਝ ਜ਼ਿਆਦਾ ਨਹੀਂ ਕਰਨੇ ਮੈਂ, ਰੂਟੀਨ ਵਰਕ ਹੀ ਹੈਗਾ ਵਾ। ਤੇ ਅੱਜ ਸ਼ਾਇਦ ਅਸੀਂ ਸ਼ਾਪਿੰਗ ਕਰਨ ਜਾਈਏ Demart, ਕਿਉਂਕਿ ਥੋੜ੍ਹੇ ਮੇਨ ਮੇਨ ਸਮਾਨ ਜਿਹੜਾ ਸਾਡਾ ਘਰ ਦਾ ਖਤਮ ਹੋਇਆ ਹੋਇਆ। ਤੇ ਹੋਰ ਜੋ ਵੀ ਕਰਦੇ ਆ, ਸਾਰਾ ਕੁਝ ਕਰਾਂਗੇ ਤੁਹਾਡੇ ਨਾਲ ਸ਼ੇਅਰ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਵੀ ਕਰ ਲਿਓ। ਠੀਕ ਹੈ ਫਰੈਂਡਸ, ਫਿਰ ਮਿਲਦੇ ਹਾਂ, ਬਣੇ ਰਹੋ ਮੇਰੇ ਬਲੌਗ ਦੇ ਨਾਲ। ਅੱਜ ਹੈਗਾ ਫਰੈਂਡਸ ਕਾਰਗਿਲ ਵਿਜੇ ਦਿਵਸ, ਜਦੋਂ ਆਪਾਂ ਕਾਰਗਿਲ ਤੇ ਸਾਡੇ ਜਵਾਨਾਂ ਨੇ ਜਿਹੜੇ ਲੜਾਈ ਲੜਦੇ ਸੀਗੇ, ਵਿਜੇ ਪਾਈ ਸੀਗੀ। ਬਹੁਤ ਸਾਰੇ ਇਹਦੇ ਵਿੱਚ ਸੈਨਿਕ ਆਪਣੇ ਸ਼ਹੀਦ ਵੀ ਹੋਏ ਸੀ, ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਮੇਰੇ ਵੱਲੋਂ। ਤੇ ਉਹਨਾਂ ਦੇ ਕਰਕੇ ਹੀ ਆਪਾਂ ਆਪਣੇ ਸੈਨਿਕਾਂ, ਆਪਣੇ ਜਿਹੜੇ ਫੌਜੀ ਵੀਰ ਜਵਾਨ ਬਾਰਡਰਾਂ 'ਤੇ ਲੜਾਈਆਂ ਲੜ ਰਹੇ ਆ, ਉਹਨਾਂ ਦੇ ਕਰਕੇ ਹੀ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹਾਂ। ਸਾਨੂੰ ਕੁਛ ਪਤਾ ਨਹੀਂ ਲੱਗਦਾ ਕਿ ਬਾਰਡਰ 'ਤੇ ਕੀ ਚੱਲਦਾ ਪਿਆ, ਕਿਹੜੀ ਲੜਾਈ ਚੱਲਦੀ ਪਈ, ਕੀ ਚੱਲਦਾ ਪਿਆ। ਉਹਨਾਂ ਦੇ ਭਰੋਸੇ ਸਾਨੂੰ ਉਹਨਾਂ ਨੂੰ ਹਮੇਸ਼ਾ ਹੀ ਰਿਸਪੈਕਟ ਦੇਣੀ ਚਾਹੀਦੀ, ਮਾਣ ਦੇਣਾ ਚਾਹੀਦਾ, ਇੱਜ਼ਤ ਦੇਣਾ ਚਾਹੀਦਾ। ਤੇ ਅੱਜ ਹੈਗਾ ਕਾਰਗਿਲ ਵਿਜੇ ਦਿਵਸ ਤੇ ਮੈਂ ਸਲੂਟ ਕਰਦੀ ਹਾਂ ਉਹਨਾਂ ਸਾਰੇ ਸੈਨਿਕਾਂ ਨੂੰ, ਫੌਜੀ ਵੀਰਾਂ ਨੂੰ, ਜਿਨ੍ਹਾਂ ਨੇ, ਮੇਰੇ ਵੱਲੋਂ ਇੱਕ ਨਿੱਘੀ ਸ਼ਰਧਾਂਜਲੀ, ਜਿਨ੍ਹਾਂ ਨੇ ਦੇਸ਼ ਦੀ ਕਾਰਗਿਲ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਇਆ। ਜੈ ਹਿੰਦ। ਹਾਂਜੀ ਫਰੈਂਡਸ, ਆਪਾਂ ਹੋ ਗਏ ਹਾਂ ਫ੍ਰੀ, ਨਹਾ ਧੋ ਕੇ, ਬ੍ਰੇਕਫਾਸਟ ਕਰਕੇ, ਘਰ ਦੇ ਕੰਮ ਕਰਕੇ ਸਾਰੇ। ਜਿਵੇਂ ਤੁਹਾਨੂੰ ਦੱਸਿਆ ਹੀ ਸੀ ਕਿ ਸ਼ਾਇਦ ਆਪਾਂ ਅੱਜ ਜਾਈਏ, ਘਰ ਦੀ ਗਰੋਸਰੀ ਥੋੜ੍ਹੀ ਬਹੁਤੀ ਖਤਮ ਹੋਈ ਆ, ਉਹ ਲੈਣ Demart ਤੋਂ, ਤੇ ਉਹ ਹੀ ਪਲਾਨ ਕਰ ਰਹੇ ਹਾਂ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਅਸੀਂ ਕਿੱਥੇ ਜਾਂਦੇ, ਕੀ ਕਰਦੇ, ਕੀ ਖਰੀਦਦੇ, ਨਾਲੇ ਇੱਦਾਂ ਹੀ ਕਰਦੇ ਰਵਾਂਗੇ ਗੱਲਾਂ ਬਾਤਾਂ। ਤੇ ਅਰਦਾਸ ਕਰਿਓ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਕਿ ਬਾਬਾ ਜੀ ਸਭ ਕੁਝ ਠੀਕ ਠਾਕ ਹੋ ਜਾਵੇ, ਜਿਹੜੀਆਂ ਪ੍ਰੋਬਲਮਸ ਚੱਲਦੀਆਂ ਆ ਉਹ ਸਭ ਠੀਕ ਹੋ ਜਾਣ।
ਤੇ ਜ਼ਿੰਦਗੀ ਉੱਦਾਂ ਹੀ ਤੇਰੇ ਉਹ ਅਸੀਂ ਕਿਸੇ ਨੂੰ ਕੁਛ ਕਹਿੰਦੇ ਨਹੀਂ ਹੈਗੇ, ਹੈ ਨਾ, ਤੇ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਸਾਨੂੰ ਕੋਈ ਕੁਛ ਕਵੇ। ਇਹ ਤਾਂ ਸਾਡੇ ਘਰ ਆ ਕੇ ਕਿਸੇ ਨੇ ਜਾਣ ਬੁੱਝ ਕੇ ਲੜਾਈ ਮੁੱਲ ਲਈ। ਵੈਸੇ ਅਸੀਂ ਇੱਦਾਂ ਦੇ ਚੱਕਰਾਂ ਦੇ ਵਿੱਚ ਕਦੇ ਪਏ ਨਹੀਂ ਹੈਗੇ ਤੇ ਨਾ ਹੀ ਪੈਂਦੇ ਹਾਂ, ਤੇ ਇੱਦਾਂ ਦੇ ਲੋਕਾਂ ਤੋਂ ਵੀ ਬਹੁਤ ਦੂਰ ਰਹੀਦਾ। ਇੱਕ ਛੋਟਾ ਜਿਹਾ ਫਰੈਂਡ ਸਰਕਲ ਆ ਮੇਰਾ, ਬਸ ਉਹਦੇ ਵਿੱਚ ਹੀ ਮੈਂ ਖੁਸ਼ ਰਹਿੰਦੀ ਹਾਂ। ਦਿਲ ਕੀਤਾ ਉਹਨਾਂ ਨਾਲ ਘੁੰਮ ਫਿਰ ਆਈਦਾ, ਸੈਲੀਬ੍ਰੇਟ ਕਰ ਲਈਦਾ, ਬਾਕੀ ਆਪਣੀ ਫੈਮਿਲੀ ਦੇ ਵਿੱਚ ਹੀ ਬਿਜ਼ੀ ਰਹੀਦਾ। ਤੇ ਹੋਰ ਫਰੈਂਡਸ, ਅੱਜ ਕੱਲ੍ਹ ਵਾਇਰਲ ਚੱਲ ਰਿਹਾ, ਸਾਰੇ ਬਚ ਕੇ ਰਹੋ, ਸਭ ਲੋਕਾਂ ਦੇ ਗਲੇ ਖਰਾਬ ਹੋ ਰਹੇ ਆ। ਤੇ ਪਾਣੀ ਕਿਤੇ ਖੜ੍ਹਾ ਨਾ ਹੋਣ ਦਿਓ, ਕਿਉਂਕਿ ਅੱਜ ਕੱਲ੍ਹ ਉਹ ਚਿਕਨਗੁਨੀਆ ਨਾਮ ਦਾ ਵੀ ਇੱਕ ਬਿਮਾਰੀ ਜਿਹੀ ਚੱਲੀ ਹੋਈ ਹੈ। ਤੇ ਆਪਣਾ ਸਾਰੇ ਜਣੇ ਧਿਆਨ ਰੱਖੋ ਬਿਲਕੁਲ ਵੀ ਘਰ ਦੇ ਵਿੱਚ। ਅਸੀਂ ਤਾਂ 24 ਘੰਟੇ ਚਲਾ ਕੇ ਰੱਖਦੇ ਹਾਂ ਆਲ ਆਊਟ ਜੀ ਮੱਛਰਾਂ ਦੇ ਬਚਾਅ ਲਈ, ਤੁਸੀਂ ਵੀ ਕਰਕੇ ਰੱਖੋ। ਤੇ ਗੰਦਗੀ ਨੂੰ ਘਰ ਦੇ ਵਿੱਚ ਇਕੱਠਾ ਨਾ ਹੋਣ ਦਿਓ, ਕੂੜਾ ਰੋਜ਼ ਦੀ ਰੋਜ਼ ਸੁੱਟੋ ਠੀਕ ਥਾਂ 'ਤੇ, ਕੂੜਾ ਸੁੱਟਣ ਵਾਲੀ ਥਾਂ 'ਤੇ। ਸੜਕਾਂ 'ਤੇ ਵੀ ਇੱਧਰ ਉੱਧਰ ਕੂੜਾ ਨਾ ਖਿਲਾਰੋ, ਕਿਉਂਕਿ ਸਾਰਿਆਂ ਦੀ ਸੁਰੱਖਿਆ ਦੇ ਵਿੱਚ ਹੀ ਆਪਣੀ ਸੁਰੱਖਿਆ ਵਾ। ਹੋਰ ਫਰੈਂਡਸ, ਅੱਜ ਹੈਗਾ ਕਾਰਗਿਲ ਵਿਜੇ ਦਿਵਸ, ਉਸ ਦੀਆਂ ਸਭ ਨੂੰ ਮੁਬਾਰਕਾਂ, ਉਹਨਾਂ ਸ਼ਹੀਦਾਂ ਨੂੰ ਸਲਾਮ।
ਮੇਲੇ ਦੀ ਕੋਈ ਉਹ ਨਹੀਂ ਹੈਗੀ ਹੈ ਨਾ ਅਜੇ। 26 ਤਰੀਕ ਹੋ ਗਈ ਅੱਜ। ਸਾਹਮਣੇ। ਅਜੇ ਤਾਂ ਅੱਗੇ ਆ ਚੌਂਕ।
ਮੈਡਮ, ਇੱਧਰ ਦੀ ਆਣਾ ਤੁਸੀਂ।
ਇੱਥੇ ਥੋੜਾ ਸਾਹ ਤਾਂ ਹੈਗਾ, ਉੱਥੇ ਜਾ ਕੇ ਤਾਂ ਘੁੱਟਣ ਹੋ ਜਾਂਦੀ ਆ। ਮੈਂ ਕਿਹਾ ਇੱਥੇ ਚੱਲਦੇ ਆ। ਹੈਂ, ਬਾਹਰੋਂ ਲਿਆਂਦੀ ਨਹੀਂ, ਚੱਲ ਮਿਲ ਗਈ।
ਗੱਲ ਉਹ ਸਾਰੀ ਫਿਰ ਸਮਾਨ ਨਹੀਂ ਸੀ ਨਾ ਹੈਗਾ, ਜਾ ਲਿਆ ਦਿੱਤੀ ਆਪਣੀ।
ਆਊਗੀ ਕਿੱਧਰੋਂ ਭਲਾ? ਭਾਜੀ, ਟਰਾਲੀ ਆਊਗੀ ਕਿੱਧਰੋਂ? ਰਹਿਣ ਦੇ, ਜਦ ਕਿਹਾ ਹੀ ਨਹੀਂ, ਆਪੇ ਲੈਣ ਆਊਗੇ। ਉਹ ਕੀ ਕਹਿੰਦਾ, ਮੇਰੀ ਆ। ਸਾਈਡ 'ਚ। ਬੈਠਣਾ ਚਾਹਤੇ ਹੋ ਆਪ?
Staff announcement, Jasmeer sir, Harish sir, Dhananjay sir जल्द से जल्द फर्स्ट फ्लोर पर पहुंचे।
ਪੰਜ ਪੰਜ ਪਾ ਲਿਓ। ਪੰਜ ਪੰਜ। ਨਹੀਂ ਤਾਂ ਪੰਜ ਹੀ
5 ਕਿਲੋ ਲੈ ਲਈ, 5-6 ਕਿਲੋ ਹੋ ਜਾਣੇ।
ਢਾਈ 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 ਕਿਲੋ ਪਾ ਲਓ ਇੱਕ ਚ।
ਬਹੁਤ ਹੋਣੇ, 5 ਕਿਲੋ ਹੋ ਗਏ।
ਕਿੰਨੇ ਹੋਣਗੇ?
5 ਕਿਲੋ।
ਬਸ ਠੀਕ ਆ, ਵਾਧੂ ਪਾ ਲਓ, ਕੱਢ ਦੇਣਗੇ ਉੱਥੋਂ।
ਕੱਢ ਦੇਣੇ ਉਹਨਾਂ ਹੀ ਤੋਲ ਦੇ ਜਿੰਨਾ।
ਹੂੰ ਹੂੰ ਕਿਹੜੀ?
ਰਾਣੀ ਕੋਟੀ ਕੱਢੀ ਕੋਲਡ ਕਰੀਮ।
ਉਹ ਵੈਸਲੀਨ ਹੀ ਲੈ ਲਓ ਫਿਰ। ਆਹ ਲੱਗੀਆਂ ਇੱਕ।
ਇਹ ਉਹ ਬੋਲੀ ਉਹ ਲਿਆਈ ਦੀ ਨਹੀਂ ਇੱਥੇ ਜਾਂ ਕੋਈ ਹੋਰ ਵਾਲਿਆਂ ਦੀ ਨਹੀਂ ਹੈਗੀ, ਯੂਰ ਦੀ ਹੈ ਹੀ ਨਹੀਂ।
ਪੈਕਿੰਗ ਚੇਂਜ ਹੋ ਗਈ ਹੋਣੀ ਆ।
ਦੇ।
ਆ ਵੀ ਹੈਗਾ। ਹੂੰ। ਆ ਮੈਨੂੰ ਪਤਾ ਆ ਵੀ ਲੱਗੇ ਹੋਏ। ਕਿੱਧਰੋਂ ਜਾਣਾ ਵਾ? ਹਾਏ ਰੱਬਾ, ਇੰਨੀ ਗਰਮੀ! ਇੱਥੇ ਨਹੀਂ ਮਿਲਦਾ ਪਾਣੀ ਪੂਣੀ? ਹੈ ਨਹੀਂ ਮਿਲਦਾ।
ਹਾਏ ਰੱਬਾ, ਇੱਥੇ ਆ ਕੇ ਸਾਹ ਆਇਆ। ਪਾਣੀ ਪੀਣਾ ਪਹਿਲਾਂ ਤਾਂ ਯਾਰ।
ਮੈਂ ਛਿੱਟੇ ਮਾਰ ਕੇ ਆਉਣਾ।
ਬਾਹਰ ਬਹੁਤ ਗਰਮੀ ਆ।
ਛੱਡ ਦੇ।
ਚੱਲ ਫਰੈਂਡਸ, welcome ਮੇਰੇ ਅਗਲੇ ਬਲੌਗ ਦੇ ਵਿੱਚ। ਆਪਾਂ ਬਣਾਉਣ ਜਾ ਰਹੇ ਹਾਂ ਅੱਜ ਬੈਂਗਣ ਦੀ ਸਬਜ਼ੀ। ਆ ਦੇਖੋ, ਬੈਂਗਣ ਆਪਾਂ ਕੱਟ ਕੇ ਰੱਖੇ ਤੇ ਇਹਦਾ ਮਟੀਰੀਅਲ ਵੀ ਕੱਟ ਕੇ ਰੱਖਿਆ ਹੋਇਆ, ਇੱਧਰ ਰੱਖਿਆ ਹੋਇਆ ਕੁੱਕਰ। ਤੇ ਹੁਣ ਪਾਵਾਂਗੇ ਅਸੀਂ ਤੇਲ। ਤੇਲ ਪਾਉਣ ਲਈ ਕੜਛੀ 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 ਕੜਛੀ, ਕੜਛੀਆਂ ਉੱਧਰ ਬਾਹਰ ਪਈਆਂ ਹੋਈਆਂ। ਚਲੋ ਆਪਾਂ ਆਹੀ ਯੂਜ਼ ਕਰ ਲੈਂਦੇ ਹਾਂ। ਲਓ ਜੀ, ਆਪਾਂ ਪਾਤੀ ਕੜਛੀ ਤੇਲ ਦੀ। ਆਲਰੇਡੀ ਆਪਾਂ ਲੇਟ ਆ, ਅੱਜ ਕੱਲ੍ਹ ਲੇਟ ਹੀ ਚੱਲਦਾ ਪਿਆ ਭਰਾਵੋ ਸਭ ਕੁਛ ਘਰ ਦੇ ਵਿੱਚ। ਤੇ ਇੱਧਰ ਪਿਆ, ਇੱਧਰ ਆਪਾਂ ਆਟਾ ਗੁੰਨ ਕੇ ਰੱਖਿਆ ਹੋਇਆ। ਆਏ ਰੱਬਾ, ਆਹ ਦੇਖੋ, ਬਾਅਦ ਚ ਬਣਾਵਾਂਗੇ ਆਪਾਂ ਫੁਲਕੇ, ਪਹਿਲਾਂ ਬਣਾ ਲਈ ਆਪਾਂ ਸਬਜ਼ੀ। ਨਾਈਫ ਨੂੰ ਰੱਖ ਦਈਏ ਇੱਥੇ ਤੇ ਕੈਂਚੀ ਨੂੰ ਵੀ ਰੱਖ ਦਈਏ ਆਪਾਂ ਇੱਥੇ। ਤੇ ਮੈਂ ਹੁਣ ਕੀ ਲੈ ਕੇ ਆਉਣਾ? ਜੀਰਾ, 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 ਜੀਰਾ ਆਪਾਂ ਰੱਖਿਆ ਇੱਥੇ। ਇਹਦੇ ਵਿੱਚੋਂ ਕੱਢਾਂਗੇ ਜੀਰਾ। ਜੀਰਾ ਕੱਢ ਲਿਆ, ਡੱਬੀ ਬੰਦ ਕਰਨੀ ਰਹਿ ਗਈ ਫਰੈਂਡਸ। ਜੀਰਾ ਦਿੱਤਾ ਆਪਾਂ ਪਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਆ ਸਾਰਾ ਕੁਝ। ਤੇ ਹੁਣ ਪਾਉਣਾ ਇਹਦੇ ਵਿੱਚ ਆਪਾਂ ਲੂਣ ਮਿਰਚ ਮਸਾਲਾ, ਪਾਵਾਂਗੇ ਨਮਕ ਸਵਾਦ ਅਨੁਸਾਰ, ਹਲਦੀ ਯਾਰ, ਹਲਦੀ ਜਿੰਨੀ ਮਰਜ਼ੀ ਇਹਦੇ 'ਚ ਸੰਦੂਕੜੀ 'ਚ ਪਾ ਲਓ, ਘੱਟ ਹੀ ਹੁੰਦੀ ਆ।
ਲਓ ਫਰੈਂਡਸ, ਆਪਾਂ ਇਹਦੇ ਵਿੱਚ ਪਾ ਦਿੱਤਾ ਮਸਾਲਾ ਥੋੜ੍ਹਾ ਜਿਹਾ। ਆਹ ਪਾ ਦਿੱਤੀਆਂ ਆਪਾਂ ਮਿਰਚਾਂ ਸਵਾਦ ਅਨੁਸਾਰ, ਜ਼ਿਆਦਾ ਨਹੀਂ ਪਾਵਾਂਗੇ ਮਿਰਚਾਂ। ਹਲਦੀ ਥੋੜ੍ਹੀ ਜਿਹੀ ਘੱਟ ਪਈ ਸੀ, ਹਲਦੀ ਉੱਪਰੋਂ ਪਾਉਣ ਵਾਲੀ ਆ, ਡੱਬੇ 'ਚੋਂ ਕੱਢਣ ਵਾਲੀ ਆ। ਮੈਂ ਹੁਣ ਅੱਧੀ ਪਾ ਦੇਣੀ ਆ। ਆਹ ਲਓ ਜੀ, ਹਲਦੀ ਆਪਾਂ ਪਾ ਦਿੱਤੀ, ਮਿਰਚਾਂ ਪਾਈਆਂ ਆਪਾਂ ਘੱਟ। ਹੁਣ ਆਪਾਂ ਇਹਨੂੰ ਹਿਲਾਵਾਂਗੇ। ਤੇ ਆਪਾਂ ਇਹ ਵਾਲੀ ਸਬਜ਼ੀ ਪਾ ਦਾਂਗੇ ਇਹਦੇ ਵਿੱਚ, ਜਿਹਨੂੰ ਆਪਾਂ ਪਾਣੀ ਦੇ ਵਿੱਚ ਕਰਕੇ। ਇਹ ਹੈਗੀ ਮੇਰੀ ਝਟਪਟ ਵਾਲੀ ਸਬਜ਼ੀ। ਤੇ ਫਰੈਂਡਸ, 5 ਮਿੰਟ ਲੱਗੇ ਇਹਨੂੰ ਕੱਟਣ ਦੇ ਵਿੱਚ, 5 ਮਿੰਟ ਲੱਗੇ ਆ ਉਹਨੂੰ ਕੱਟਣ ਦੇ ਵਿੱਚ ਮਟੀਰੀਅਲ, ਤੇ ਜਲਦੀ ਜਲਦੀ ਦੇ ਵਿੱਚ ਸਬਜ਼ੀ ਬਣ ਰਹੀ ਆ। ਆਲਰੇਡੀ ਹੈਗੇ ਆਪਾਂ ਲੇਟ, ਪਹਿਲਾਂ ਖਾ ਲਏ ਸੀ ਗੋਲ ਗੱਪੇ। ਗੋਲ ਗੱਪੇ ਲੈ ਕੇ ਆਈ ਸੀ ਮੈਂ, ਕਿਉਂਕਿ ਮੈਂ ਆਪਣੀ ਫਰੈਂਡ ਦੇ ਨਾਲ ਬਾਹਰ ਹੀ ਖਾ ਲਏ ਸੀ ਤੇ ਮੈਂ ਘਰਦਿਆਂ ਵਾਸਤੇ ਲੈ ਕੇ ਆਈ ਸੀ। ਲਓ ਜੀ, ਆਹ ਬਣ ਗਈ ਸਾਡੀ ਸਬਜ਼ੀ ਰਾਣੀ। ਆਪਾਂ ਦਿੱਤਾ ਪਾ ਸਾਰਾ ਕੁਛ। ਮੈਂ ਬਣਾਉਂਦੀ ਹੁੰਦੀ ਹਮੇਸ਼ਾ ਜਲਦੀ ਜਲਦੀ ਵਾਲਾ ਕੰਮ ਫਰੈਂਡਸ ਕੁੱਕਰ ਦੇ ਵਿੱਚ। ਮਿਲਦੇ ਹਾਂ ਫਿਰ ਤੁਹਾਨੂੰ ਅੱਗੇ। ਫੁਲਕੇ, ਇਹਨੂੰ ਮੈਂ ਕੁੱਕਰ ਨੂੰ ਕਰਦਾ ਬੰਦ। ਮਿਲਦੇ ਹਾਂ ਫਿਰ ਅਗਲੇ ਕਲਿੱਪ ਵਿੱਚ। ਬਹੁਤ ਗਰਮੀ ਹੈ ਕਿਚਨ ਦੇ ਵਿੱਚ। ਆਪਾਂ ਕਰ ਲਿਆ ਵੈਸੇ ਸਾਰਾ ਕੰਮ ਆਪਣਾ। ਆਹ ਦੇਖੋ, ਫੁਲਕੇ ਆਪਾਂ ਬਣਾ ਲਏ ਆ ਤੇ ਇੱਧਰ ਸਬਜ਼ੀ ਵੀ ਆਪਣੀ ਬਣ ਕੇ ਰੈਡੀ ਹੋ ਗਈ ਆ ਤੇ ਇੱਧਰ ਆਪਾਂ ਭੱਲੇ ਵੀ ਪਾ ਲਏ ਆ, ਦਹੀਂ ਭੱਲੇ। ਭੱਲੇ ਮੈਂ ਘਰ ਹੀ ਬਣਾਉਂਦੀ ਆ। ਤੇ ਬਟ ਗਰਮੀ ਬਹੁਤ ਜ਼ਿਆਦਾ ਵਾ। ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਰੋਟੀ ਖਾਂਦੇ ਆ ਤੇ ਮੈਂ ਕਰਦੀ ਹਾਂ ਸਾਰਾ ਕੰਮ ਫਿਨਿਸ਼, ਸਾਫ਼ ਸਫਾਈ ਰਸੋਈ ਦੀ, ਤੇ ਫਿਰ ਕਰੂੰਗੀ ਮੈਂ ਤੁਹਾਡੇ ਨਾਲ ਗੱਲਬਾਤ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਪਲੀਜ਼। ਹਾਂਜੀ ਫਰੈਂਡਸ, ਹੁਣ ਕੰਮ ਕਰਕੇ ਹੋਈ ਹਾਂ ਮੈਂ ਵਿਹਲੀ। ਬਹੁਤ ਗਰਮੀ ਆ। ਫਰੈਂਡਸ, ਮੈਂ ਕੋਈ ਕੰਮ ਵਾਲੀ ਨਹੀਂ ਘਰ 'ਚ ਰੱਖੀ ਹੋਈ, ਨਾ ਸਫਾਈਆਂ ਕਰਨ ਨੂੰ, ਨਾ ਭਾਂਡੇ ਧੋਣ ਨੂੰ, ਨਾ ਹੀ ਰੋਟੀ ਬਣਾਉਣ ਨੂੰ, ਸਬਜ਼ੀ ਬਣਾਉਣ ਨੂੰ, ਕੱਪੜੇ ਧੋਣ ਨੂੰ। ਆਪ ਹੀ ਸਾਰਾ ਕੰਮ ਕਰੀਦਾ, ਠੀਕ ਹੈ ਜੀ। ਤੇ ਇਸ ਕਰਕੇ ਦੇਖਣਾ ਪੈਂਦਾ ਹੈ ਕਿ ਕਿਹੜੇ ਦਿਨ ਕਿਹੜਾ ਕੰਮ ਕਰੀਏ, ਕਿਹੜੇ ਦਿਨ ਕਿਹੜਾ। ਹੁਣ ਮੇਰੇ ਨਾ ਕੱਪੜੇ ਸਾਰੇ ਸੈੱਟ ਕਰਨ ਵਾਲੇ ਪਏ ਅਲਮਾਰੀਆਂ ਦੇ, ਸਾਰੀਆਂ ਅਲਮਾਰੀਆਂ ਅਪਸੈਟ ਹੋਈਆਂ ਪਈਆਂ। ਤੇ ਦੇਖਦੇ ਹਾਂ ਫਿਰ ਕਿਹੜੇ ਦਿਨ ਹੁਣ ਉਹਨਾਂ ਦੀ ਵਾਰੀ ਆਉਂਦੀ ਆ। ਪਹਿਲਾਂ ਮੇਰਾ 16 ਤਰੀਕ ਵਾਲਾ ਮਸਲਾ ਖਤਮ ਹੋ ਜਾਵੇ, ਫੇਰ ਹੀ ਕੁਛ ਕਰਨ ਨੂੰ ਮਨ ਕਰੂਗਾ।
ਚਲੋ ਫਰੈਂਡਸ, ਹੁਣ ਮੈਂ ਹੋ ਗਈ ਹਾਂ ਵਿਹਲੀ ਤੇ ਮਿਲਦੇ ਹਾਂ ਫਿਰ ਆਪਾਂ ਅਗਲੇ ਕਲਿੱਪ ਵਿੱਚ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੁਹਾਨੂੰ ਮੈਂ ਕਿਵੇਂ ਦੀ ਲੱਗਦੀ ਹਾਂ, ਮੇਰੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ, ਮੇਰੇ ਬਲੌਗ ਕਿਵੇਂ ਦੇ ਲੱਗਦੇ ਆ, ਵਧੀਆ ਲੱਗਦੇ, ਨਹੀਂ ਲੱਗਦੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਲਾਈਕ, ਸ਼ੇਅਰ, ਆਪਣੇ ਫਰੈਂਡਸ ਰਿਸ਼ਤੇਦਾਰਾਂ ਵਿੱਚ ਸ਼ੇਅਰ ਜ਼ਰੂਰ ਮੇਰੀ ਵੀਡੀਓ ਕਰ ਦਿਆ ਕਰੋ ਤੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਪਲੀਜ਼ ਕਰ ਦਿਆ ਕਰੋ। Okay, bye bye, love you all. Friends, ਮੇਰੇ ਸਿਰ ਦੇ ਵਾਲ ਇੰਨੇ ਜ਼ਿਆਦਾ ਝੜਦੇ ਆ ਨਾ, ਆ ਬੈੱਡ ਦੇਖ ਲਓ ਤੁਸੀਂ, ਵਾਲ ਹੀ ਵਾਲ ਹੋਏ ਪਏ ਆ। ਦੇਖ ਲਓ, ਦਿਖਾਉਂਦੀ ਆ ਤੁਹਾਨੂੰ। ਆਹ ਦੇਖੋ, ਉਹ ਵਾਲ ਹੀ ਵਾਲ ਹੋਏ ਪਏ ਆ, ਵਾਲ ਹੀ ਵਾਲ ਹੋਏ ਪਏ ਆ। ਸਮਝ ਨਹੀਂ ਲੱਗਦੀ ਕਿਉਂ ਇੰਨੇ ਵਾਲ ਟੁੱਟਦੇ ਆ ਮੇਰੇ। ਵੈਸੇ ਟੈਨਸ਼ਨ ਨਾਲ ਵੀ ਕਹਿੰਦੇ ਟੁੱਟਦੇ ਆ। ਤੇ ਤੁਸੀਂ ਦੱਸਿਓ ਕੋਈ ਇਲਾਜ ਜੇ ਤੁਹਾਨੂੰ ਪਤਾ ਹੈ ਕਿ ਇਹਨੂੰ ਠੀਕ ਕਿਵੇਂ ਕੀਤਾ ਜਾਵੇ।